ਨਵਦੀਪ ਗ੍ਰਿਫਤਾਰ ਹੈ ਤੇ ਮੁਲਾਕਾਤ ਕਰਕੇ ਆਉਂ ਜੀ, ਕੀ ਕਹਿਣਾ ਨਵਦੀਪ ਦਾ ਜੀ?
ਬੁੱਧਵਾਰ ਨੂੰ ਦਿਨ ਨਵਦੀਪ का है और सोमवार ਨੂੰ ਮੇਰੇ ਖਿਆਲ ਗੁਰਕੀਰਤ का दिन मिलने का। ठीक है, कह रहे थे कोई दिक्कत नहीं है। और देखो, ਜੇ ਆਪਾਂ ਲੜਾਂਗੇ तो ਲੜਾਈ ਮਾ ਸਭ ਸੰਭਵ ਆ, ਅੰਦਰ ਜਾਣਾ ਵੀ, ਬਾਹਰ ਰਹਿਣਾ ਵੀ, ਗੋਲੀ ਲੱਗਣੀ ਵੀ, ਡੰਡਾ ਲੱਗਣਾ ਵੀ ਔਰ ਹੋ तो ਮੌਤ ਵੀ ਹੋ ਸਕਦੀ। ਇਹਨਾਂ ਨੇ ਟੌਰਚਰ ਸਿਰਫ ਪਹਿਲੇ ਦੋ ਦਿਨ ਕਰਿਆ ਹੈ।
ਅੱਛਾ ਜੀ।
ਹਾਂ, ਅੱਛੀ ਅੱਛਾ ਟੌਰਚਰ ਕਰਿਆ ਪਹਿਲਾਂ ਤਾਂ ਦੋ ਦਿਨ ਤਾਂ ਉਹ ਮਤਲਬ ਉਹ ਵੀ ਨਹੀਂ ਹੋਣ ਦੀ, ਮੈਡੀਕਲ ਰਿਪੋਰਟ ਵੀ ਚੰਗੀ ਤਰ੍ਹਾਂ ਨਹੀਂ ਕਰਾਈ ਇਹਨਾਂ ਨੇ। ਨਵਦੀਪ, ਗੁਰਕੀਰਤ, ਅਨੀਸ਼ ਖਟਕੜ ਸਾਹਮਣੇ ਬੈਠੇ ਮੈਨੂੰ ਦਿਖ ਰਹੇ ਆ ਵੀ ਹਾਂ, ਨੌਜਵਾਨ ਜਿਉਂਦੇ ਆ। ਹਮ ਲੜਾਈ ਸ਼ੁਭਕਰਨ ਕੀ ਲੜ ਰਹੇ ਆ ਜੋ ਅਧੂਰੀ ਛੋੜ ਕੇ ਗਏ ਆ। ਲੜਾਈਆਂ ਜਿਗਰਿਆਂ ਕੇ ਲੜੀ ਜਾਹਾਂ ਆ, ਅਗਰ ਗਲੇਲਾਂ ਕੇ ਲੜਾਈ ਲੜਦੇ ਨਾ तो शायद हम ਘੁੱਗੀਆਂ ਮਾਰਨ ਵਾਲੇ ਬੰਦੇ ਨਹੀਂ ਹੈ। ਆਪਾਂ ਬੰਦੇ ਨੂੰ ਜ਼ੁਲਮ ਕੇ ਖਿਲਾਫ ਲੜਨੇ ਵਾਲੇ ਬੰਦੇ ਆ।
ਸੋ ਤੁਸੀਂ ਦੇਖ ਰਹੇ ਹੋ D five channel Punjabi ਤੇ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ। ਨਵਦੀਪ ਸਿੰਘ ਨੂੰ ਕੌਣ ਨਹੀਂ ਜਾਣਦਾ, ਉਹ ਨੌਜਵਾਨ ਜਿਹਨੇ ਵਾਟਰ ਕੈਨਲ ਦੇ ਮੂੰਹ ਮੋੜਤੇ ਸੀ ਜਦੋਂ ਪੁਲਿਸ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਤੇ ਪਾਣੀ ਦੀ ਬੁਛਾੜਾਂ ਕੀਤੀਆਂ ਜਾ ਰਹੀਆਂ ਸੀ ਤੇ ਜਿਹਦੇ ਚੱਲਦੇ ਉਹਨੇ ਸ਼ੰਭੂ ਬਾਰਡਰ ਦੇ ਉੱਤੇ ਬੜੀ ਵਧੀਆ ਪਰਫਾਰਮੈਂਸ ਦਿੱਤੀ, ਜੰਮ ਕੇ ਜੋਸ਼ ਭਰਿਆ ਨੌਜਵਾਨਾਂ ਦੇ ਵਿੱਚ, ਤੇ ਉਹਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਨਵਦੀਪ ਗ੍ਰਿਫਤਾਰ ਹੈ ਤੇ ਮੁਲਾਕਾਤ ਕਰਕੇ ਆਉਂ ਜੀ, ਕੀ ਕਹਿਣਾ ਨਵਦੀਪ ਦਾ ਜੀ?
ਹਾਂ, ਨਵਦੀਪ ਅੱਜ ਮੁਲਾਕਾਤ ਬੁੱਧਵਾਰ ਨੂੰ ਦਿਨ ਨਵਦੀਪ का है और सोमवार ਨੂੰ ਮੇਰੇ ਖਿਆਲ ਗੁਰਕੀਰਤ का दिन मिलने का। ठीक है, कह रहे थे कोई दिक्कत नहीं है। और ਦੇਖੋ, ਜੇ ਆਪਾਂ ਲੜਾਂਗੇ तो ਲੜਾਈ ਮਾ ਸਭ ਸੰਭਵ ਆ, ਅੰਦਰ ਜਾਣਾ ਵੀ, ਬਾਹਰ ਰਹਿਣਾ ਵੀ, ਗੋਲੀ ਲੱਗਣੀ ਵੀ, ਡੰਡਾ ਲੱਗਣਾ ਵੀ ਔਰ ਹੋ तो ਮੌਤ ਵੀ ਹੋ ਸਕਦਾ ਹੈ। ਲੜਾਈ ਇਸ ਚੀਜ਼ ਦਾ ਨਾਮ ਹੀ ਲੜਾਈ ਆ।
ਸੋ ਪ੍ਰਸ਼ਾਸਨ ਨਾਲ ਗੱਲਬਾਤ, ਤੁਸੀਂ ਨਵਦੀਪ ਨੂੰ ਵੀ ਮਿਲ ਕੇ ਆਏ ਹੋ, ਪ੍ਰਸ਼ਾਸਨ ਕੋਈ ਐਦਾਂ ਦੀ ਗ- ਗੱਲ ਤਾਂ ਨਹੀਂ ਕਰ ਰਿਹਾ ਵੀ ਉਹਨੂੰ ਦਿੱਕਤ ਆ ਰਹੀ ਹੋਵੇ ਜੇਲ੍ਹ ਦੇ ਵਿੱਚ, ਟੌਰਚਰ ਕਰ ਰਹੇ ਹੋਣ ਉਹਨੂੰ ਜੀ?
ਨਹੀਂ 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 ਨਹੀਂ, ਇਹਨਾਂ ਨੇ ਟੌਰਚਰ ਸਿਰਫ ਪਹਿਲੇ ਦੋ ਦਿਨ ਕਰਿਆ ਹੈ।
ਅੱਛਾ ਜੀ।
ਹਾਂ, ਅੱਛੀ ਅੱਛਾ ਟੌਰਚਰ ਕਰਿਆ ਪਹਿਲਾਂ ਤਾਂ ਦੋ ਦਿਨ ਤਾਂ ਉਹ ਮਤਲਬ ਉਹ ਵੀ ਨਹੀਂ ਹੋਣ ਦੀ, ਮੈਡੀਕਲ ਰਿਪੋਰਟ ਵੀ ਚੰਗੀ ਤਰ੍ਹਾਂ ਨਹੀਂ ਕਰਾਈ ਇਹਨਾਂ ਨੇ, ਪਰ ਉਸ ਤੋਂ ਬਾਅਦ ਨਹੀਂ ਜੇਲ੍ਹ 'ਚ ਕੋਈ ਮਤਲਬ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ ਹੈ, ਨਾ ਨਵਦੀਪ ਨੂੰ ਕੁਝ ਕਿਹਾ ਗਿਆ। ਦੇਖੋ ਜੀ, ਕਹਿੰਦੇ ਅਸੀਂ ਤਾਂ ਸੱਚ ਬੋਲਣਾ, ਜੇ ਅਸੀਂ ਕਹਿ ਦਈਏ ਵੀ ਹਾਂ ਨਵਦੀਪ ਨੂੰ ਜੇਲ੍ਹ 'ਚ ਹਰ ਰੋਜ਼ ਕੁੱਟਦੇ ਨੇ, ਨਾ ਇਹੋ ਜਿਹਾ ਕੁਛ ਨਹੀਂ, ਨਾ ਨਵਦੀਪ ਨੇ ਸਾਨੂੰ ਕਿਹਾ ਔਰ ਨਾ ਹੀ ਅਸੀਂ ਅੱਗੇ ਕਿਸੇ ਨੂੰ ਕਹਿਣਾ ਚਾਹੁੰਦੇ ਹਾਂ।
ਸੋ ਰੇਲ ਟਰੈਕ ਰੋਕਿਆ ਗਿਆ ਸੀ ਸ਼ੰਭੂ ਦਾ ਵੀ ਰਿਹਾਈ ਕੀਤੀ ਜਾਵੇ ਨਵਦੀਪ ਉਹਨਾਂ ਦੇ ਨਾਲ ਸਾਥੀ ਦੀ, ਤੋਂ ਉਹ ਚੱਕ ਲਿਆ ਗਿਆ ਜੀ ਧਰਨਾ। ਫਿਰ ਸਰਕਾਰ ਨੂੰ ਮਨਾਇਆ ਕਿਉਂ ਨਹੀਂ ਗਿਆ ਵੀ ਸਾਡੇ ਰਿਹਾ ਕਰ ਦਿਓ, ਅਸੀਂ ਖੋਲ ਦਿੰਦੇ ਹਾਂ ਜੀ?
ਚਲੋ ਪਤਾ ਕਿਆ, ਕਈ ਮਜਬੂਰੀਆਂ ਆਪਣੀ ਵੀ ਹੋਵਾਂ ਆ, ਕਈ ਮਜਬੂਰੀਆਂ ਸਰਕਾਰ ਕੀ ਹੋ ਜਾਂ ਵੀ ਜੇ ਕੋਈ ਮਿੰਨਤਦਾਰੀ ਲੱਗਿਆ ਕਰਨ ਆਪਣੇ ਵਾਲਾ, ਫਿਰ ਮਹਿਕਮਾ ਐਸੀ ਹੋਵਾ, ਇਹਨੂੰ ਦਇਆ ਬੜੀ ਸਤੱਬੀ ਆ ਜਾਇਆ। ਪਤਾ ਨਹੀਂ ਸਰਕਾਰ ਨੇ ਮਿਹਨਤ ਕਰੀ ਵੀ ਜੀ ਚਲੋ ਆਪਾਂ ਕੋਈ ਕੋਈ ਉਹਨਾਂ ਨੂੰ ਛਡਾਉਣ ਵਾਸਤੇ ਤੁਹਾਡਾ ਸਾਥ ਦੇਵਾਂਗੇ, ਕੋਈ ਨਹੀਂ ਦੇ ਦੇ, ਦਿੱਕਤ ਨਹੀਂ, ਸਾਥ ਤੋ ਹੋ ਜਾਏਗਾ ਰਿਹਾ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਚਾਰ ਦਿਨ ਨਹੀਂ, ਦਸ ਦਿਨ ਨਹੀਂ, ਮਹੀਨੇ ਨੂੰ। ਪਰ ਲੜਾਈ ਇਹ ਤਾਂ ਸਾਹਮਣੇ ਬੈਠੇ ਨੇ ਸਾਡੇ ਨਵਦੀਪ, ਗੁਰਕੀਰਤ, ਅਨੀਸ਼ ਖਟਕੜ ਸਾਹਮਣੇ ਬੈਠੇ, ਮੈਨੂੰ ਦਿਖ ਰਹੇ ਆ ਵੀ ਹਾਂ ਨੌਜਵਾਨ ਜਿਉਂਦੇ ਆ। हम लड़ाई शुभ करण की लड़ रहे हैं जो अधूरी छोड़ कर गया है, जिसका कोई कसूर भी नहीं है, सिर्फ ਘਰਾਂ ਤੇ वहाँ ਸਾਰੇ ਹਿੰਦੁਸਤਾਨ ਵਾਸਤੇ ਲੜਾਈ ਲੜਨ ਆਇਆ ਥਾ ਸ਼ੁਭਕਰਨ ਵੀ ਮੈਂ ਵਹਾਂ ਲੜਾਈ ਲੜਨ ਜਾ ਰਿਹਾ, ਮੇਰੇ ਕਿਸਾਨਾਂ ਦਾ ਭਲਾ ਹੁਆ। ਸ਼ੁਭਕਰਨ ਨੂੰ ਕੀ ਪਤਾ ਥਾ ਵੀ ਗੋਲੀ ਲੱਗ ਜਾਏਗੀ। ਆਪਾਂ ਲੜਾਈ ਜੋ ਲੜਾਈ ਸ਼ੁਭਕਰਨ ਅਧੂਰੀ ਛੋੜ ਕੇ ਗਿਆ, ਆਪਾਂ ਨੇ ਪੂਰੀ ਕਰਨੀ ਆ।
ਸੋ ਕਿਸਾਨ ਆਗੂਆਂ ਨਾਲ ਤੁਹਾਡੀ ਗੱਲਬਾਤ ਹੋਈ ਸੀ ਵੀ ਅਸੀਂ ਧਰਨਾ ਚੁੱਕਣ ਲੱਗੇ ਹਾਂ ਜੀ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਬਾਪੂ ਜੀ?
ਹਾਂ ਹਾਂ, ਨਾ ਨਾ ਨਾ, ਕੋਈ ਆਪਾਂ ਨੇ ਸਾਰੀ ਸਹਿਮਤੀ ਕੇ ਅੰਦਰ ਧਰਨਾ ਚੱਕਿਆ ਆ, ਕੋਈ ਉਹ ਨਹੀਂ। ਆਪਾਂ ਨੇ ਉਹਨਾਂ ਨੇ ਸਾਨੂੰ ਪੁੱਛ ਕੇ ਫੇਰ ਉਹ ਗੱਲ ਹੋਈ ਆ, ਜੋ ਵੀ ਹੋਈ ਆ, ਐਸੀ ਕੋਈ ਗੱਲ ਨਹੀਂ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਕਦੋਂ ਤੱਕ ਬਾਹਰ ਆਏ ਕਿ ਕਿਹੜੀ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਉਹਨਾਂ ਦੇ ਉੱਤੇ ਜੀ?
ਦੇਖੋ, ਮੈਨੂੰ ਤਿੰਨ ਸੌ ਸੱਤ का तो पता है, और भी हैं पांच छह धारा।
ਅੱਛਾ ਜੀ।
मैं एक दिन वकील पा गया था, मैं लग्या भी था लेन भी क्या क्या धारा आ, क्यों हर आदमी सवाल कराया, हर पत्रकार सवाल कराया, उन पर धारा क्या गया काफ़ी आ। कह जी ਉਹ ਮਸ਼ੀਨਾਂ ਤਿਆਰ ਕਰਾਈਆਂ, ਗਲੇਲਾਂ ਗੈਲ ਡਰੋਨ ਗੇਰੇ ਆ, ਟਰੈਕਟਰ ਲਿਆਏ ਆ, ਮੋਡੀਫਾਈ ਕਰਾਏਗਾ, ਹੋਰ ਵੀ ਬਹੁਤ ਇਸ ਤਰ੍ਹਾਂ ਦੀ ਲੜਾਈਆਂ ਗਲੇਲਾਂ ਗੈਲ ਨਹੀਂ ਲੜੀ ਜਾਂਦੀ ਹੈ, ਲੜਾਈਆਂ ਜਿਗਰਿਆਂ ਗੈਲ ਲੜੀ ਜਾਹਾਂ ਆ। ਅਗਰ ਗਲੇਲਾਂ ਗੈਲ ਲੜਾਈ ਲੜਦੇ ਨਾ तो शायद हम ਘੁੱਗੀਆਂ ਮਾਰਨ ਵਾਲੇ ਬੰਦੇ ਨਹੀਂ ਹੈ, ਆਪਾਂ ਬੰਦੇ ਨੂੰ ਜ਼ੁਲਮ ਕੇ ਖਿਲਾਫ ਲੜਨੇ ਵਾਲੇ ਬੰਦੇ ਆ। ਔਰ ਜਦ ਤਾਈਂ ਲੜਾਇਆ, ਜਦ ਤਾਈਂ ਸਮਾਰ ਕਾਇਨ ਨਾ ਨਹੀਂ ਕਰਾ ਦਿੰਦੇ ਹੈ। ਅਗਰ ਸਰਕਾਰ ਸੋਚਦੀ ਹੋ ਵੀ ਸ਼ਾਇਦ ਤੀਸਰੀ ਵਾਰ ਵੀ ਆਏਗਾ, ਕਿਸਾਨਾਂ ਕੇ ਉੱਪਰ ਕੋਈ ਜ਼ੁਲਮ ਜਾਂ ਜ਼ਬਰ ਕਰਾਂਗੇ ਨਾ, तो ये सरकार दिमाग ਮਤੇ ਕੱਢ ਦੇ। ਹਮ ਪਹਿਲਾਂ ਵੀ ਖੜੇ ਤੇ, ਪਹਿਲਾਂ ਵੀ ਅੜੇ ਤੇ ਔਰ ਇਬ ਵੀ ਖੜੇ ਆ, ਫਿਰ ਲੜਾਂਗੇ।
ਜੀ। ਸੋ ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਜਿਹੜੀ ਪੰਜਾਬ ਦੇ ਵਿੱਚ ਬੀਜੇਪੀ ਦੇ ਕਈ ਲੀਡਰ ਨੇ, ਉਹ ਕਹਿੰਦੇ ਦੋ ਤਰੀਕ ਟੱਪਣ ਤੋਂ ਫੇਰ ਦੱਸਾਂਗੇ ਕਿਸਾਨਾਂ ਨੂੰ, ਤੇ ਕਹਿੰਦੇ ਫੇਰ ਨਾ ਕਹੋ ਵੀ ਐਨਐਸਏ ਲਾ ਕੇ ਅੰਦਰ ਕਰ ਦਿੱਤੇ ਜੀ।
ਚਲੋ ਦੇਖੋ, ਇਹ ਤਾਂ ਉਹਨਾਂ ਦੀ ਮਰਜ਼ੀ ਹੈ। ਦੋ ਤਰੀਕ ਨੂੰ, ਦੋ ਇੱਕ ਤਰੀਕ ਦਾ ਇਲੈਕਸ਼ਨ ਹੈ।
ਹਾਂ, ਇੱਕ ਨੂੰ ਇਲੈਕਸ਼ਨ ਹੈ ਜੀ, ਚਾਰ ਨੂੰ ਰਿਜ਼ਲਟ ਹੈ ਜੀ।
ਹਾਂ, ਫਿਰ ਦੋ ਅ, ਕੋਈ ਬਾਤ ਨਹੀਂ, ਉਸ ਤੋਂ ਪਹਿਲਾਂ ਕਰ ਲਿਓ, ਚਲੋ ਕਾਬੂ ਆ ਜਾਗੇ ਸਾਰੇ ਨੇ। ਇੱਕ ਤਰੀਕ ਨੂੰ ਕਰ ਲਿਓ, ਕਿਉਂ ਇੱਕ ਤਰੀਕ ਨੂੰ ਇਹਨਾਂ ਨੇ ਵੋਟਾਂ ਪਾਉਣ ਜਾਣਾ ਆ, ਵਹੀਂ ਆਪਣੇ ਬੰਦੇ ਖੜਾ ਦਿਓ ਉਹ ਬੂਥਾਂ ਪਰ ਵੀ ਕੌਣ ਕੌਣ ਸੇ ਪਕੜਨੇ ਆ, ਵਹੀਂ ਪਕੜ ਲਿਓ। ਦੋ ਤਰੀਕ ਨੂੰ ਐਨਐਸਏ ਲੈ ਕਾ ਸਿੱਧਾ ਡਿਬਰੂਗੜ੍ਹ ਜੇਲ੍ਹ ਵਹਾਂ ਭੇਜ ਦਿਓ ਉਹਨੂੰ, ਅ, ਕਹਾਂ ਜੇ ਕਰਾਨ ਹੈ अमृतपाल के पास डिब्रूगढ़ ही है।
ਅੰਮ੍ਰਿਤਪਾਲ। हाँ जी हाँ।
हाँ हाँ हाँ, तो बड़ी अच्छी बात है। लावा तो सरकारियों भी तो कहा थी हरियाणा वाली, कह रहा एन एस ए ਲੈ ਦਿਆ ਇਤਨੇ ਬੰਦਿਆਂ ਪਰ, ਹਰ ਜ਼ਮੀਨਾਂ ਕੁਰਕ ਕਰ ਲੈਂਗੇ, ਪਾਸਪੋਰਟ ਰੱਦ ਕਰ ਦੇਂਗੇ। ਸਿਰਫ ਡਰਾਣੇ ਵਾਲੀ ਬਾਤਾਂ ਆ, ਨਾ ਡਰੇ ਨਾ ਕਦੀ ਡਰਾਂਗੇ।
ਧੰਨਵਾਦ ਜੀ। ਸੋ ਇਹ ਸਨ ਨਵਦੀਪ ਦੇ ਬਾਪੂ ਜੀ, ਜਿਨ੍ਹਾਂ ਦੇ ਅੱਜ ਵੀ ਹੌਸਲੇ ਬੁਲੰਦ ਨੇ। ਉਹਨਾਂ ਕਿਹਾ ਕਿ ਨਵਦੀਪ ਜੇਲ੍ਹ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੈ। ਸੰਗਠਨ ਤਾਂ ਹੀ ਚੱਲਦੇ, ਕੋਈ ਫੈਸਲੇ ਹੁੰਦੇ ਨੇ ਆਪਾਂ ਨੂੰ ਵਾਪਸ ਲੈਣੇ ਪੈਂਦੇ ਨੇ, ਪਰ ਮੈਂ ਕਿਸਾਨ ਜਥੇਬੰਦੀ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਕਿਉਂਕਿ ਪ੍ਰਸ਼ਾਸਨ ਨੇ, ਸਰਕਾਰ ਨੇ ਸਾਨੂੰ ਗੁਹਾਰ ਲਗਾਈ ਸੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।